ਕਿ ਇੱਥੇ ਬਾਬਾ ਜੀ ਹੋਰਾਂ ਨੇ ਇੱਕ ਫਿਜ਼ੀਓਥੈਰੇਪੀ ਕੇਂਦਰ ਵੀ ਬਣਵਾਇਆ ਹੋਇਆ ਹੈ, ਜਿੱਥੇ ਅਧਰੰਗ ਦੇ ਮਰੀਜ਼, ਇਸ ਤੋਂ ਇਲਾਵਾ ਰੀੜ੍ਹ ਦੇ ਮਣਕੇ ਹਿੱਲੇ ਹੋਏ ਜਾਂ ਕਈ ਸੋਕੜੇ ਦੀ ਬਿਮਾਰੀ ਜਿਵੇਂ ਕਹਿ ਦਿੰਦੇ ਆ, ਲੱਤਾਂ ਬਾਹਾਂ ਮੁੜ ਜਾਂਦੀਆਂ ਨੇ, ਪੇਚੀਦਾ ਕੇਸ ਹੁੰਦੇ ਨੇ ਜਿਹੜੇ ਆਮ ਇਲਾਜ ਨਾਲ ਠੀਕ ਹੀ ਨਹੀਂ ਹੁੰਦੇ, ਉਹ ਬਿਲਕੁਲ ਮਰੀਜ਼ ਜਿਹੜੇ ਨੇ ਦੇਸ਼ ਵਿੱਚ ਵਸਦੇ ਜੋ ਵੀ ਸੰਗਤ ਸੁਣ ਰਹੀ ਹੈ, ਤੁਸੀਂ ਕਿਸੇ ਵੇਲੇ ਵੀ ਇੱਥੇ ਆਣ ਕੇ ਆਪਣਾ ਇਲਾਜ ਬਿਲਕੁਲ ਮੁਫਤ ਕਰਵਾ ਸਕਦੇ ਹੋ, ਕੋਈ ਪੈਸਾ ਨਹੀਂ, ਰਹਿਣ ਦਾ ਪ੍ਰਬੰਧ ਹੈ। ਤੇ ਇਸ ਤੋਂ ਇਲਾਵਾ ਇਸ ਗੁਰੂ ਘਰ ਦੇ ਵਿੱਚ ਵੱਖ-ਵੱਖ ਸਰਾਵਾਂ ਬਣੀਆਂ ਹੋਈਆਂ ਨੇ, ਜਿੱਥੇ 1000 ਬੰਦਾ ਜਦੋਂ ਮਰਜ਼ੀ ਆ ਸਕਦਾ ਹੈ। ਲੰਗਰ ਦੇ ਸ਼ਾਨਦਾਰ ਪ੍ਰਬੰਧ ਨੇ। ਦੇਸ਼ ਵਿਦੇਸ਼ ਚੋਂ ਆਈ ਸੰਗਤ ਜਿਹੜੀ ਇਤਿਹਾਸਕ ਗੁਰਧਾਮਾਂ ਦੇ ਦਰਸ਼ਨ ਕਰਨਾ ਚਾਹੁੰਦੀ ਹੈ, ਉਹਨਾਂ ਦਾ ਕੋਈ ਰਹਿਣ ਸਹਿਣ ਦਾ ਪ੍ਰਬੰਧ ਨਹੀਂ ਹੁੰਦਾ, ਤਾਂ ਬੇਝਿਜਕ ਕਿਸੇ ਵਕਤ ਸੇਵਾ ਵਾਲੇ ਪਾਸੇ ਜੁੜ ਗਏ।
ਜਦੋਂ ਤੁਸੀਂ
ਤੁਹਾਡੇ ਪਰਿਵਾਰ ਦੇ ਵਿੱਚ ਕੌਣ-ਕੌਣ ਸਨ ਜੀ? ਕਿੰਨਾ ਤੁਹਾਡੀ ਪੜ੍ਹਾਈ ਲਿਖਾਈ ਕੀ ਹੈ ਜੀ?
ਅਸੀਂ 1962 ਵਿੱਚ 10ਵੀਂ ਕੀਤੀ ਸੀ। ਉਦੋਂ ਬਾਅਦ ਅਸੀਂ ਸਬ ਇੰਸਪੈਕਟਰ ਦਾ ਕੋਰਸ ਕੀਤਾ ਲੁਧਿਆਣੇ, ਅਤੇ ਉਦੋਂ ਬਾਅਦ ਫਿਰ ਸਾਡੇ ਮਾਤਾ ਜੀ ਕਹਿਣ ਲੱਗੇ ਵੀ ਇੱਕ ਜਣਾ ਸੇਵਾ 'ਤੇ ਚਲੇ ਜਾਓ ਅਤੇ ਪਰਮਾਤਮਾ ਨੇ ਸੇਵਾ ਲੈਣੀ, ਮੈਂ ਕਿਹਾ ਮੈਨੂੰ ਹੀ ਭੇਜ ਦਿਓ।
ਜੀ। ਹੋਰ ਪਰਿਵਾਰ ਦੇ ਵਿੱਚ ਕੌਣ-ਕੌਣ ਮੈਂਬਰ ਨੇ ਤੁਹਾਡੇ?
ਹੋਰ ਸਾਡੇ ਪਰਿਵਾਰ ਦੇ ਤਿੰਨ ਭਾਈ ਨੇ, ਇੱਕ ਭੈਣ ਸੀ।
ਜੀ ਜੀ। ਜਿਵੇਂ ਤੁਸੀਂ 1962 ਤੋਂ ਗੁਰੂ ਘਰ ਦੇ ਵਿੱਚ ਇੱਧਰ ਸਮਰਪਿਤ ਹੋ ਗਏ ਸੇਵਾਵਾਂ ਨੂੰ, ਘਰ ਗੇੜਾ ਲੱਗਦਾ ਰਹਿੰਦਾ ਹੈ, ਕਦੇ ਗਏ ਹੋ?
ਨਹੀਂ, ਸਾਡੀ ਮਾਤਾ ਜੀ ਨੇ ਕਿਹਾ ਸੀ ਵੀ ਘਰ ਨਹੀਂ ਆਉਣਾ।
ਜੀ।
ਫਿਰ 40 ਸਾਲ ਬਾਅਦ ਉਹਨੇ ਸੱਦਿਆ ਘਰ ਵੀ ਮੈਨੂੰ ਮਿਲ ਜਾਓ।
ਜੀ।
40 ਸਾਲ ਬਾਅਦ ਅਸੀਂ ਫਿਰ ਘਰ ਗਏ ਸੀ।
ਜੀ।
ਵਿੱਚ ਅਸੀਂ ਅਕੈਡਮੀਆਂ ਖੋਲ੍ਹੀਆਂ ਦੋ, ਵੀ ਗਰੀਬ ਬੱਚੇ ਪੜ੍ਹ ਜਾਣ।
ਜੀ।
ਜਿਹੜੇ ਬੱਚੇ ਫੀਸ ਨਹੀਂ ਦੇ ਸਕਦੇ ਉਹਨਾਂ ਨੂੰ ਅਸੀਂ ਜਿੰਨੀ ਦੇ ਸਕਦੇ ਉਨੀ ਲੈ ਲੈਂਦੇ ਹਾਂ।
ਠੀਕ ਹੈ।
ਉਹਨਾਂ ਨੂੰ ਅਸੀਂ ਧਰਮ ਦੀ ਸਿੱਖਿਆ ਵੀ ਦਿੰਦੇ ਹਾਂ ਅਤੇ ਪੜ੍ਹਾਈ ਦੀ ਵੀ ਪੂਰੀ ਸਿੱਖਿਆ ਦਿੰਦੇ ਹਾਂ, ਖੇਡਾਂ ਦੀ ਵੀ ਪੂਰੀ ਸਿੱਖਿਆ ਦਿੰਦੇ ਹਾਂ।
ਜੀ।
ਉਹਨਾਂ ਤੋਂ ਚਾਰਜ ਬਹੁਤ ਘੱਟ ਲਿਆ ਜਾਂਦਾ। ਜੇ ਦੂਜੇ ਸਕੂਲਾਂ ਵਿੱਚ ਖਰਚਾ 40,000 ਰੁਪਈਆ, ਆਪਣੀ ਅਕੈਡਮੀ ਦਾ ਖਰਚਾ 20,000 ਰੁਪਈਆ, 50% ਖਰਚਾ।
ਜੀ। ਮਤਲਬ ਜਿਹੜੇ ਤੋਂ ਜਿਹਨੂੰ ਲੱਗਦਾ ਹੈ ਵੀ ਸਿੱਖਿਆ ਚਾਹੀਦੀ ਜ਼ਰੂਰ ਹੈ ਪਰ ਆਰਥਿਕ ਪੱਖੋਂ ਕਮਜ਼ੋਰ ਹੈ, ਤਾਂ ਉਹ ਜਿੰਨੀ ਕੁ ਆਪ ਕਰ ਸਕਦਾ ਉਨੀ ਠੀਕ ਹੈ, ਬਾਕੀ ਗੁਰੂ ਘਰ ਵੱਲੋਂ ਮਦਦ ਕਰ ਦਿੱਤੀ ਜਾਂਦੀ ਹੈ।
ਹਾਂਜੀ। ਪਾਕਿਸਤਾਨ ਦੀ ਸੇਵਾ ਦੇਖਣ ਵਾਸਤੇ ਦਾਸ ਗਿਆ, ਨਾਲ ਇੱਕ ਅਮਰੀਕ ਸਿੰਘ ਸੀ। ਅਸੀਂ ਦੋ ਜਣੇ ਵੇਖਣ ਵਾਸਤੇ ਗਏ।
ਜੀ।
ਅਸੀਂ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕੀਤੇ
ਹੂੰ।
ਅਤੇ ਉਹਨਾਂ ਨੂੰ ਸੇਵਾ ਦੀ ਹਾਂ ਕਰਤੀ। ਇਹ ਫਿਰ ਪਾਕਿਸਤਾਨ ਦੀ ਸੇਵਾ ਅੱਜ ਤੋਂ ਲਗਭਗ 15 ਸਾਲ ਪਹਿਲਾਂ ਮਿਲ ਗਈ। ਸਭ ਤੋਂ ਪਹਿਲਾਂ ਨਨਕਾਣਾ ਸਾਹਿਬ 200 ਕਮਰੇ ਦੀ ਸਰਾਂ ਬਣਾ ਕੇ ਦਿੱਤੀ ਗਈ। ਉਦੋਂ ਬਾਅਦ ਸਰੋਵਰ ਬਣਿਆ, ਉਦੋਂ ਬਾਅਦ ਸਰੋਵਰ 'ਤੇ ਬਰਾਂਡੇ ਬਣੇ।
ਜੀ।
ਉਦੋਂ ਬਾਅਦ ਫਿਰ ਸੇਵਾ ਲਾਹੌਰ ਡੇਰਾ ਸਾਹਿਬ
ਹੂੰ।
ਦੀਵਾਨ ਹਾਲ ਦੀ ਸੇਵਾ ਲੱਗੀ, ਜਿਹੜੀ ਕਿ ਹੁਣ ਨਿਰੰਤਰ ਚੱਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਮੌਜੂਦ ਹਾਂ Gurdwara Jyotisar Sahib ਪਾਤਸ਼ਾਹੀ ਛੇਵੀਂ, ਭਵਾਨੀਗੜ੍ਹ ਸੰਗਰੂਰ ਰੋਡ ਦੇ ਵਿਚਕਾਰ ਮੇਨ ਰੋਡ ਦੇ ਉੱਪਰ ਪੈਂਦਾ ਪਿੰਡ ਖੁਰਾਣਾ। ਇੱਥੇ ਆਪਣੇ ਨਾਲ ਮੌਜੂਦ ਨੇ ਕਾਰ ਸੇਵਾ ਵਾਲੇ Baba Kirpal Singh ji, ਜਿਹੜੇ ਵੱਖ-ਵੱਖ ਇਤਿਹਾਸਕ ਗੁਰਦੁਆਰਿਆਂ ਦੀ, ਗੁਰਧਾਮਾਂ ਦੀ ਸੇਵਾ ਕਰਵਾ ਰਹੇ ਨੇ। ਦੱਸ ਦਈਏ ਕਿ ਗੁਰਦੁਆਰਾ ਆਲੂ ਅਰਖ ਸਾਹਿਬ, ਜਿਹੜਾ ਕਿ ਭਵਾਨੀਗੜ੍ਹ ਦੇ ਬਿਲਕੁਲ ਨੇੜੇ ਪੈਂਦਾ ਹੈ, ਉੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਹੁਣਾਂ ਦੇ ਪਵਿੱਤਰ ਫੁੱਲ, ਪਵਿੱਤਰ ਅਸਥੀਆਂ ਵੀ ਉੱਥੇ ਮੌਜੂਦ ਨੇ। ਹੇਠਾਂ ਜਿਹੜੀ ਉਹ ਸੇਵਾ ਹੋਈ ਸੀ, ਉਸ ਤਰ੍ਹਾਂ ਜਿਵੇਂ ਉਹ ਸੰਭਾਲੀਆਂ ਗਈਆਂ। ਹੋਰ ਗੱਲਾਂ ਬਾਤਾਂ ਵੀ ਕਰਾਂਗੇ ਬਾਬਾ ਜੀ ਨਾਲ, ਕੁਝ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੀ ਦੇਸ਼ ਵਿਦੇਸ਼ ਵਸਦੇ ਸੰਗਤਾਂ ਨਾਲ। ਦੱਸ ਦਈਏ ਗੱਲਬਾਤ ਤੋਂ ਪਹਿਲਾਂ ਕਿ ਇੱਥੇ ਬਾਬਾ ਜੀ ਹੋਰਾਂ ਨੇ ਇੱਕ ਫਿਜ਼ੀਓਥੈਰੇਪੀ ਕੇਂਦਰ ਵੀ ਬਣਵਾਇਆ ਹੋਇਆ ਹੈ, ਜਿੱਥੇ ਅਧਰੰਗ ਦੇ ਮਰੀਜ਼, ਇਸ ਤੋਂ ਇਲਾਵਾ ਰੀੜ੍ਹ ਦੇ ਮਣਕੇ ਹਿੱਲੇ ਹੋਏ ਜਾਂ ਕਈ ਸੋਕੜੇ ਦੀ ਬਿਮਾਰੀ ਜਿਵੇਂ ਕਹਿ ਦਿੰਦੇ ਹਾਂ, ਲੱਤਾਂ ਬਾਹਾਂ ਮੁੜ ਜਾਂਦੀਆਂ ਨੇ, ਪੇਚੀਦਾ ਕੇਸ ਹੁੰਦੇ ਨੇ ਜਿਹੜੇ ਆਮ ਇਲਾਜ ਨਾਲ ਠੀਕ ਹੀ ਨਹੀਂ ਹੁੰਦੇ, ਉਹ ਬਿਲਕੁਲ ਮਰੀਜ਼ ਜਿਹੜੇ ਨੇ ਦੇਸ਼ ਵਿੱਚ ਵਸਦੇ, ਜੋ ਵੀ ਸੰਗਤ ਸੁਣ ਰਹੀ ਹੈ, ਤੁਸੀਂ ਕਿਸੇ ਵੇਲੇ ਵੀ ਇੱਥੇ ਆਣ ਕੇ ਆਪਣਾ ਇਲਾਜ ਬਿਲਕੁਲ ਮੁਫਤ ਕਰਵਾ ਸਕਦੇ ਹੋ, ਕੋਈ ਪੈਸਾ ਨਹੀਂ, ਰਹਿਣ ਦਾ ਪ੍ਰਬੰਧ ਹੈ। ਤੇ ਇਸ ਤੋਂ ਇਲਾਵਾ ਇਸ ਗੁਰੂ ਘਰ ਦੇ ਵਿੱਚ ਵੱਖ-ਵੱਖ ਸਰਾਵਾਂ ਬਣੀਆਂ ਹੋਈਆਂ ਨੇ, ਜਿੱਥੇ 1000 ਬੰਦਾ ਜਦੋਂ ਮਰਜ਼ੀ ਆ ਸਕਦਾ ਹੈ। ਲੰਗਰ ਦੇ ਸ਼ਾਨਦਾਰ ਪ੍ਰਬੰਧ ਨੇ। ਦੇਸ਼ ਵਿਦੇਸ਼ ਚੋਂ ਆਈ ਸੰਗਤ ਜਿਹੜੀ ਇਤਿਹਾਸਕ ਗੁਰਧਾਮਾਂ ਦੇ ਦਰਸ਼ਨ ਕਰਨਾ ਚਾਹੁੰਦੀ ਹੈ, ਉਹਨਾਂ ਦਾ ਕੋਈ ਰਹਿਣ ਸਹਿਣ ਦਾ ਪ੍ਰਬੰਧ ਨਹੀਂ ਹੁੰਦਾ, ਤਾਂ ਬੇਝਿਜਕ ਕਿਸੇ ਵਕਤ ਇੱਥੇ ਆ ਸਕਦੇ ਨੇ। ਬਾਬਾ ਜੀ ਨਾਲ ਸਾਰੀ ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਾਣਨਾ ਚਾਹਾਂਗੇ ਕਿ ਜਿਹੜੀਆਂ ਜੋਤੀਸਰ ਸਾਹਿਬ ਗੁਰਦੁਆਰਾ ਸਾਹਿਬ ਹੈ, ਇੱਥੇ ਤੁਸੀਂ ਕਿਹੜੇ-ਕਿਹੜੇ ਹੋਰ ਗੁਰਧਾਮਾਂ ਦੀਆਂ ਸੇਵਾਵਾਂ ਜਿਹੜੀਆਂ ਕਰਵਾ ਰਹੇ ਹੋ ਇਸ ਵਕਤ, ਜਿਹੜੀਆਂ ਚੱਲ ਰਹੀਆਂ ਨੇ?
ਇੱਥੇ ਸੇਵਾ ਚੱਲ ਰਹੀ ਨੇ ਗੁਰਦੁਆਰਾ ਨਾਨਕਣਾ ਸਾਹਿਬ ਸੰਗਰੂਰ, ਗੁਰਦੁਆਰਾ ਪਹਿਲੀ ਪਾਤਸ਼ਾਹੀ ਸੁਨਾਮ, ਗੁਰਦੁਆਰਾ ਨੌਵੀਂ ਪਾਤਸ਼ਾਹੀ ਛਾਜਲੀ, ਗੁਰਦੁਆਰਾ ਨੌਵੀਂ ਪਾਤਸ਼ਾਹੀ ਟਾਹਲੀਸਰ ਛਾਜਲੀ, ਗੁਰਦੁਆਰਾ ਨੌਵੀਂ ਪਾਤਸ਼ਾਹੀ ਉੱਭੇ, ਗੁਰਦੁਆਰਾ ਨੌਵੀਂ ਪਾਤਸ਼ਾਹੀ ਲੇਹਲਾਂ, ਗੁਰਦੁਆਰਾ ਛੇਵੇਂ ਵੱਡਾ ਘੱਲੂਘਾਰਾ ਜਿੱਥੇ 35,000 ਸਿੰਘ ਸ਼ਹੀਦ ਹੋਇਆ ਅਹਿਮਦਗੜ੍ਹ, ਗੁਰਦੁਆਰਾ ਪਲਾਸੌਰ, ਗੁਰਦੁਆਰਾ ਦੀਵਾਨ ਟੋਡਰਮੱਲ, ਗੁਰਦੁਆਰਾ ਨੌਵੀਂ ਪਾਤਸ਼ਾਹੀ ਪਿੰਡ ਅਲਵਰਖ, ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਦਾ ਸਥਾਨ, ਗੁਰਦੁਆਰਾ ਨੌਵੀਂ ਪਾਤਸ਼ਾਹੀ ਸ਼ਹਿਰ ਵਿੱਚ ਗੁਰਦੁਆਰਾ, ਗੁਰਦੁਆਰਾ ਨੌਵੀਂ ਪਾਤਸ਼ਾਹੀ ਫੱਗੂ ਵਾਲਾ, ਗੁਰਦੁਆਰਾ ਨੌਵੀਂ ਪਾਤਸ਼ਾਹੀ ਮੰਜੀ ਸਾਹਿਬ ਘਰਾਂਚੋਂ, ਗੁਰਦੁਆਰਾ ਨੌਵੀਂ ਪਾਤਸ਼ਾਹੀ ਦੇਸੂਆਣਾ ਪਿੰਡ ਘਰਾਂਚੋਂ, ਗੁਰਦੁਆਰਾ ਨੌਵੀਂ ਪਾਤਸ਼ਾਹੀ, ਛੇਵੀਂ ਪਾਤਸ਼ਾਹੀ ਪਿੰਡ ਬਲਵਾੜ, ਗੁਰਦੁਆਰਾ ਛੇਵੀਂ ਪਾਤਸ਼ਾਹੀ ਪਿੰਡ ਖੁਰਾਣੇ 'ਚ। ਇਹ ਸੇਵਾ ਆਪਣੀਆਂ ਚੱਲ ਰਹੀਆਂ।
ਬਾਬਾ ਜੀ, ਜਿਸ ਤਰ੍ਹਾਂ ਕਾਰ ਸੇਵਾ ਦੀ ਸ਼ੁਰੂਆਤ ਹੁੰਦੀ ਹੈ ਵੱਡੇ ਮਹਾਂਪੁਰਸ਼ਾਂ ਤੋਂ, ਬਾਬਾ ਗੁਰਮੁਖ ਸਿੰਘ ਜੀ ਹੋਰਾਂ ਤੋਂ, ਉਹ ਕਿਸ ਤਰ੍ਹਾਂ ਸਬੱਬ ਬਣਦਾ ਹੈ? ਉਹ ਸੇਵਾਵਾਂ ਕਦੋਂ ਕੁ ਸ਼ੁਰੂ ਹੋਈਆਂ, ਪਹਿਲੀ ਸ਼ੁਰੂਆਤ ਜਿਹੜੀ ਕਾਰ ਸੇਵਾ ਦੀ?
ਇਹ ਸਬੱਬ ਇੰਝ ਬਣਿਆ, ਬਾਬਾ ਗੁਰਮੁਖ ਸਿੰਘ ਜੀ ਤੇ ਬਾਬਾ ਸਾਧੂ ਸਿੰਘ ਜੀ ਬਾਬਾ ਵੀਰ ਰਾਮਦਾਸ ਜੀ ਕੋਲ ਗਏ ਕੁਝ ਪ੍ਰਾਪਤ ਕਰਨ ਵਾਸਤੇ। ਉਹਨਾਂ ਦੀ ਸੇਵਾ 12 ਸਾਲ ਕੀਤੀ, ਬਦੋਚੀ ਪਟਿਆਲੇ ਕੋਲ ਆ।
ਜੀ।
ਉੱਥੋਂ ਫਿਰ ਬਾਬਾ ਵੀਰ ਰਾਮਦਾਸ ਜੀ ਨੇ ਸੋਨੇ ਦੀ ਕਹੀ ਟੋਕਰੀ ਦਿੱਤੀ ਤੇ ਅੰਮ੍ਰਿਤਸਰ ਸਰੋਵਰਾਂ ਦੀ ਸੇਵਾ ਸ਼ੁਰੂ ਕੀਤੀ ਜਾ ਕੇ।
ਜੀ।
ਉਦੋਂ ਬਾਅਦ ਫਿਰ ਪਾਕਿਸਤਾਨ ਗੁਰਦੁਆਰਾ ਨਨਕਾਣਾ ਸਾਹਿਬ ਦੀ ਸੇਵਾ ਕੀਤੀ, ਫਿਰ ਪਾਕਿਸਤਾਨ ਬਣ ਗਿਆ, ਫਿਰ ਇੱਧਰ ਪੰਜਾਬ ਆ ਕੇ ਸੇਵਾ ਸ਼ੁਰੂ ਕੀਤੀ ਮੁਕਤਸਰ ਸਾਹਿਬ ਦੀ।
ਜੀ। ਗੱਲ ਕੀਤੀ ਜਾਵੇ ਤੁਹਾਡੀ, ਤੁਸੀਂ ਕਦੋਂ ਕੁ ਤੁਹਾਡੇ ਮਨ 'ਚ ਆਇਆ ਕਿ ਜਦੋਂ ਤੁਸੀਂ ਸੇਵਾ ਵਾਲੇ ਪਾਸੇ ਜੁੜ ਗਏ? ਤੁਹਾਡੇ ਪਰਿਵਾਰ ਦੇ ਵਿੱਚ ਕੌਣ-ਕੌਣ ਸਨ ਜੀ? ਕਿੰਨਾ ਤੁਹਾਡੀ ਪੜ੍ਹਾਈ ਲਿਖਾਈ ਕੀ ਹੈ ਜੀ?
ਅਸੀਂ 1962 ਵਿੱਚ 10ਵੀਂ ਕੀਤੀ ਸੀ। ਉਦੋਂ ਬਾਅਦ ਅਸੀਂ ਸਬ ਇੰਸਪੈਕਟਰ ਦਾ ਕੋਰਸ ਕੀਤਾ ਲੁਧਿਆਣੇ, ਅਤੇ ਉਦੋਂ ਬਾਅਦ ਫਿਰ ਸਾਡੇ ਮਾਤਾ ਜੀ ਕਹਿਣ ਲੱਗੇ ਵੀ ਇੱਕ ਜਣਾ ਸੇਵਾ 'ਤੇ ਚਲੇ ਜਾਓ ਅਤੇ ਪਰਮਾਤਮਾ ਨੇ ਸੇਵਾ ਲੈਣੀ, ਮੈਂ ਕਿਹਾ ਮੈਨੂੰ ਹੀ ਭੇਜ ਦਿਓ।
ਜੀ। ਹੋਰ ਪਰਿਵਾਰ ਦੇ ਵਿੱਚ ਕੌਣ-ਕੌਣ ਮੈਂਬਰ ਨੇ ਤੁਹਾਡੇ?
ਹੋਰ ਸਾਡੇ ਪਰਿਵਾਰ ਦੇ ਤਿੰਨ ਭਾਈ ਨੇ, ਇੱਕ ਭੈਣ ਸੀ।
ਜੀ। ਜਿਵੇਂ ਤੁਸੀਂ 1962 ਤੋਂ ਗੁਰੂ ਘਰ ਦੇ ਵਿੱਚ ਇੱਧਰ ਸਮਰਪਿਤ ਹੋ ਗਏ ਸੇਵਾਵਾਂ ਨੂੰ, ਘਰ ਗੇੜਾ ਲੱਗਦਾ ਰਹਿੰਦਾ ਹੈ, ਕਦੇ ਗਏ ਹੋ?
ਨਹੀਂ, ਸਾਡੀ ਮਾਤਾ ਜੀ ਨੇ ਕਿਹਾ ਸੀ ਵੀ ਘਰ ਨਹੀਂ ਆਉਣਾ।
ਜੀ।
ਫਿਰ 40 ਸਾਲ ਬਾਅਦ ਉਹਨੇ ਸੱਦਿਆ ਘਰ ਵੀ ਮੈਨੂੰ ਮਿਲ ਜਾਓ।
ਜੀ।
40 ਸਾਲ ਬਾਅਦ ਅਸੀਂ ਫਿਰ ਘਰ ਗਏ ਸੀ।
ਜੀ। ਬਾਬਾ ਜੀ, ਗੱਲ ਕੀਤੀ ਜਾਵੇ ਜਿਹੜੀਆਂ ਵੱਖ-ਵੱਖ ਗੁਰਧਾਮਾਂ 'ਚ ਸੇਵਾਵਾਂ ਹੁੰਦੀਆਂ ਨੇ, ਨਾਨਕਿਆਣਾ ਸਾਹਿਬ ਦੀ ਗੱਲ ਕਰ ਲਈਏ ਜਾਂ ਹੋਰ ਗੁਰਧਾਮ ਨੇ, ਜਿਹੜੇ ਤੁਹਾਡੇ ਨਾਲ ਇੱਕ ਛੋਟੇ ਬਾਬਾ ਜੀ ਸਨ, ਬਾਬਾ ਸ਼ਿੰਗਾਰਾ ਸਿੰਘ ਜੀ ਜਾਂ ਹੋਰ ਸਿੰਘ ਸਨ, ਉਹ ਤੁਹਾਡੇ ਸੰਪਰਕ 'ਚ ਕਿਵੇਂ ਆਏ, ਕਦੋਂ ਆਏ?
ਬਾਬਾ ਸ਼ਿੰਗਾਰਾ ਸਿੰਘ ਜੀ 1978 ਵਿੱਚ ਪਟਿਆਲੇ ਆਏ, ਦੂਖਨਿਵਾਰਨ ਸਾਹਿਬ ਸੇਵਾ ਚੱਲਦੀ ਸੀ। ਉੱਥੋਂ ਫਿਰ ਤਰਨ ਤਾਰਨ ਚਲੇ ਗਏ। ਅਸੀਂ ਫਿਰ ਜਦੋਂ ਤਰਨ ਤਾਰਨ ਗਏ ਪਟਿਆਲੇ ਤੋਂ, ਤੇ ਗੁਰਦੁਆਰਾ ਨਾਨਕਾਣਾ ਸਾਹਿਬ ਸੰਗਰੂਰ ਦੀ ਸੇਵਾ ਮਿਲ ਗਈ। ਫਿਰ ਬਾਬਾ ਜੀ ਨੇ ਸਾਡੀ ਹਰੀ ਸਿੰਘ ਨੇ ਸੇਵਾ ਲਾਈ ਵੀ ਦਾਸ ਦੀ ਤੇ ਬਾਬਾ ਸ਼ਿੰਗਾਰਾ ਹੋਂ ਦੀ ਤੇ ਬਾਬਾ ਜੋਗਾ ਹੋਂ ਦੀ, ਵੀ ਤੁਸੀਂ ਮਾਲਵੇ 'ਚ ਜਾ ਕੇ ਸੇਵਾ ਲਾਉਣੀ ਆ ਤੇ ਉੱਥੋਂ ਵਾਪਸ ਨਹੀਂ ਆਉਣਾ, ਸੇਵਾ ਕਰਾਉਣੀ ਆ, ਪਿੱਛੇ ਨਹੀਂ ਮੁੜਨਾ। ਫਿਰ ਗੁਰੂ ਦੀ ਕਿਰਪਾ ਹੋਈ, ਸਾਡੇ ਸਾਥੀ ਚੰਗੇ ਮਿਲ ਗਏ, ਬਾਬਾ ਸ਼ਿੰਗਾਰਾ ਹੋਂ ਭਗਤੀ ਵਾਲੇ ਸੀ।
ਜੀ। ਜੀ।
ਉਹਨਾਂ ਨੇ ਨਿਸ਼ਕਾਮ ਸੇਵਾ ਕੀਤੀ 42 ਸਾਲ।
ਜੀ।
ਤੇ ਉਹਨਾਂ ਦੀ ਕਿਰਪਾ ਕਰਕੇ, ਸੰਗਤ ਕਰਕੇ ਸਾਡਾ ਕੰਮ ਬਹੁਤ ਵਧੀਆ ਚੱਲਦਾ ਰਿਹਾ।
ਜੀ।
ਹੁਣ ਵੀ ਕੰਮ ਤੇ ਬਹੁਤ ਵਧੀਆ ਚੱਲ ਰਿਹਾ।
ਜੀ।
ਪਰ ਉਹਨਾਂ ਦਾ ਡਰ ਬੜਾ ਸੀ ਸੰਗਤ ਨੂੰ, ਕੰਟਰੋਲ 'ਚ ਥੋੜ੍ਹਾ ਜਿਹਾ ਫਰਕ ਪੈ ਗਿਆ।
ਜੀ, ਮਤਲਬ ਕਹਿ ਲਈਏ ਉਹਨਾਂ ਦੀ ਕਿਤੇ ਨਾ ਕਿਤੇ ਗੈਰ ਮੌਜੂਦਗੀ ਅੱਜ ਸਰੀਰਕ ਰੂਪ 'ਚ ਸਾਡੇ 'ਚ ਨਹੀਂ ਹੈਗੇ, ਤਾਂ ਤੁਹਾਨੂੰ ਵੀ ਉਹ ਗੈਰ ਮੌਜੂਦਗੀ ਰੜਕਦੀ ਤੁਹਾਨੂੰ ਲੱਗਦਾ ਹੈ?
ਲੱਗਦਾ, ਲੱਗਦਾ।
ਜੀ।
ਸਾਨੂੰ ਉਹਨਾਂ ਦਾ ਘਾਟਾ ਜਿਹੜਾ ਉਹ ਕਦੇ ਵੀ ਪੂਰਾ ਨਹੀਂ ਹੋ ਸਕਦਾ।
ਜੀ। ਬਾਬਾ ਜੀ, ਗੱਲ ਕੀਤੀ ਜਾਵੇ, ਕਹਿੰਦੇ ਜਿਹੜੇ ਦੇਸ਼ ਕੋਲ ਸਿਹਤ ਤੇ ਸਿੱਖਿਆ ਹੈ, ਉਹ ਦੁਨੀਆ ਦੇ ਨਕਸ਼ੇ 'ਤੇ ਛਾ ਜਾਂਦਾ ਜੀ। ਅੱਜ ਸਿਹਤ ਤੇ ਸਿੱਖਿਆ ਮੁੱਢਲੀ ਜ਼ਰੂਰਤ ਹੈ ਹਰ ਇੱਕ ਦੀ। ਬਹੁਤ ਵੱਡੀ ਗਿਣਤੀ ਉਹ ਲੋਕ ਨੇ, ਚਾਹੇ ਉਹ ਪੰਜਾਬ ਦੇ ਨੇ, ਕਿਸੇ ਵੀ ਧਰਮ ਦੇ ਹੋਣ, ਸਿੱਖਿਆ ਨਹੀਂ ਉਹਨਾਂ ਨੂੰ ਮਤਲਬ ਕਿ ਮਿਲਦੀ, ਕਈ ਯੋਗ ਨਹੀਂ ਹੁੰਦੇ, ਕਈਆਂ ਕੋਲੇ ਆਰਥਿਕ ਪੱਖੋਂ ਕਮਜ਼ੋਰ ਹੁੰਦੇ ਨੇ। ਇਸ ਖੇਤਰ 'ਚ ਤੁਸੀਂ ਕਿਸ ਤਰ੍ਹਾਂ ਕੰਮ ਕਰ ਰਹੇ ਹੋ ਜੀ?
ਇਸ ਖੇਤਰ ਵਿੱਚ ਅਸੀਂ ਅਕੈਡਮੀਆਂ ਖੋਲ੍ਹੀਆਂ ਦੋ, ਵੀ ਗਰੀਬ ਬੱਚੇ ਪੜ੍ਹ ਜਾਣ।
ਜੀ।
ਜਿਹੜੇ ਬੱਚੇ ਫੀਸ ਨਹੀਂ ਦੇ ਸਕਦੇ, ਉਹਨਾਂ ਨੂੰ ਅਸੀਂ ਜਿੰਨੀ ਦੇ ਸਕਦੇ ਓਨੀ ਲੈ ਲੈਂਦੇ ਹਾਂ।
ਠੀਕ ਹੈ।
ਉਹਨਾਂ ਨੂੰ ਅਸੀਂ ਧਰਮ ਦੀ ਸਿੱਖਿਆ ਵੀ ਦਿੰਦੇ ਹਾਂ ਅਤੇ ਪੜ੍ਹਾਈ ਦੀ ਵੀ ਪੂਰੀ ਸਿੱਖਿਆ ਦਿੰਦੇ ਹਾਂ, ਖੇਡਾਂ ਦੀ ਵੀ ਪੂਰੀ ਸਿੱਖਿਆ ਦਿੰਦੇ ਹਾਂ।
ਜੀ।
ਉਹਨਾਂ ਤੋਂ ਚਾਰਜ ਬਹੁਤ ਘੱਟ ਲਿਆ ਜਾਂਦਾ। ਜੇ ਦੂਜੇ ਸਕੂਲਾਂ ਵਿੱਚ ਖਰਚਾ 40,000 ਰੁਪਈਆ, ਆਪਣੀ ਅਕੈਡਮੀ ਦਾ ਖਰਚਾ 20,000 ਰੁਪਈਆ, 50% ਖਰਚਾ।
ਜੀ, ਮਤਲਬ ਜਿਹੜੇ ਤੋਂ ਜਿਹਨੂੰ ਲੱਗਦਾ ਹੈ ਵੀ ਸਿੱਖਿਆ ਚਾਹੀਦੀ ਜ਼ਰੂਰ ਹੈ, ਪਰ ਆਰਥਿਕ ਪੱਖੋਂ ਕਮਜ਼ੋਰ ਹੈ, ਤਾਂ ਉਹ ਜਿੰਨੀ ਕੁ ਆਪ ਕਰ ਸਕਦਾ ਉਨੀ ਠੀਕ ਹੈ, ਬਾਕੀ ਗੁਰੂ ਘਰ ਵੱਲੋਂ ਮਦਦ ਕਰ ਦਿੱਤੀ ਜਾਂਦੀ ਹੈ। ਹੋਰ ਬਾਬਾ ਜੀ, ਸਕੂਲ ਕਿੱਥੇ ਕਿੱਥੇ ਨੇ?
ਹੋਰ ਆਪਣੀ CBS academy ਦੀਵਾਨ ਟੋਡਰਮੱਲ ਕਾਕੜੇ ਖੁੱਲ੍ਹੀ ਆ।
ਜੀ।
ਅਤੇ ਉਹਦੇ ਵਿੱਚ ਵੀ ਨੋ ਪ੍ਰੋਫਿਟ ਨੋ ਲਾਸ 'ਤੇ ਚੱਲ ਰਹੀ ਆ।
ਜਿਵੇਂ ਇੱਥੇ ਆਪਾਂ ਜੋਤੀਸਰ ਸਾਹਿਬ ਇਸ ਵਕਤ ਜਿੰਨੀ ਵੀ ਦੇਸ਼ ਵਿਦੇਸ਼ 'ਚ ਸੰਗਤ ਵੇਖ ਰਹੀ ਹੈ, ਦੱਸ ਦਈਏ ਕਿ ਭਵਾਨੀਗੜ੍ਹ ਤੋਂ ਸੰਗਰੂਰ ਜਾਂਦੇ ਆ ਰਸਤੇ ਦੇ ਵਿੱਚ ਪਿੰਡ ਖੁਰਾਣਾ ਹੈ, ਜਿੱਥੇ ਪਾਤਸ਼ਾਹੀ ਛੇਵੀਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨ ਪਏ ਹੋਏ ਨੇ ਤੇ ਇੱਥੇ ਨਾਲ ਹੀ ਰੋਡ ਤੋਂ ਥੋੜ੍ਹੀ ਹਟਵੀਂ ਗੁਰਦੁਆਰਾ ਸਾਹਿਬ ਜੋਤੀਸਰ ਸਾਹਿਬ ਸੁਸ਼ੋਭਿਤ ਨੇ। ਇੱਥੇ ਬਾਬਾ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਕਿੰਨੇ ਕੁ, ਜੇ ਕੋਈ ਕਈ ਵਾਰੀ ਹਨੇਰਾ ਸਵੇਰਾ ਹੁੰਦਾ, ਕੋਈ ਰਾਹੀ ਪੰਧੀ ਹੁੰਦਾ ਹੈ ਜਾਂ ਕੋਈ ਧੀ ਭੈਣ ਹੁੰਦੀ ਹੈ, ਕੋਈ ਮੁਸੀਬਤ ਦਾ ਮਾਰਿਆ ਹੁੰਦਾ ਹੈ, ਕਿੰਨੇ ਕੁ ਲੋਕਾਂ ਦਾ ਰਹਿਣ ਦਾ ਪ੍ਰਬੰਧ ਹੈ ਜੇ ਕੋਈ ਐਮਰਜੈਂਸੀ ਆ ਜਾਏ?
ਇੱਥੇ ਤਕਰੀਬਨ 1000 ਬੰਦੇ ਦਾ ਰਹਿਣ ਦਾ ਪ੍ਰਬੰਧ ਆ ਰਾਤ ਦਾ।
ਜੀ।
ਬਾਕੀ ਲੰਗਰ ਇੱਥੇ 1000 ਬੰਦੇ ਦਾ ਲੰਗਰ ਡੇਲੀ ਪੱਕਦਾ। ਇੱਥੋਂ ਹੀ ਲੰਗਰ ਪੱਕ ਕੇ PGI ਜਾਂਦਾ ਹਸਪਤਾਲ ਵਿੱਚ।
ਅੱਛਾ ਜੀ।
ਕਾਬਲਾ।
ਜੀ, ਇਹ ਜਿਹੜਾ PGI ਲੰਗਰ ਉੱਥੇ ਪਹੁੰਚਦਾ ਜੀ, ਇੱਥੇ ਗੁਰੂ ਘਰ ਜੋਤੀਸਰ ਸਾਹਿਬ ਵੱਲੋਂ, ਇਹ ਰੋਜ਼ ਦਾ ਕੰਮ ਹੈ ਜਾਂ?
ਇੱਥੋਂ ਡੇਲੀ ਲੰਗਰ ਬਣ ਕੇ PGI ਜਾਂਦਾ, ਜਿੱਥੇ ਸਾਰਾ ਦਿਨ ਵਰਤਾਇਆ ਜਾਂਦਾ।
ਜੀ। ਸੋ ਸੰਗਤ ਜੀ, ਇਹ ਵੀ ਸਾਨੂੰ ਅੱਜ ਪਤਾ ਲੱਗਿਆ ਕਿ Gurdwara Jyotisar Sahib Baba Kirpal Singh ji kar sewa ਵਾਲੇ ਬੈਠੇ ਨੇ, ਨਾਲ ਇਹ ਸਿੰਘ ਬੈਠੇ ਨੇ। ਇਹ ਸਿੰਘ ਵੀ ਬੜੇ ਲੰਬੇ ਸਮੇਂ ਤੋਂ ਸੇਵਾਵਾਂ ਇੱਥੇ ਨਿਭਾ ਰਹੇ ਨੇ। ਹੋਰ ਵੀ ਸੰਗਤ ਬੜੀ ਹੈ, ਪਰ ਜਿਵੇਂ ਰੋਜ਼ਾਨਾ PGI ਪਹੁੰਚਦਾ ਹਸਪਤਾਲ ਦੇ ਵਿੱਚ, ਇੱਥੋਂ ਰੋਜ਼ਾਨਾ ਲੰਗਰ ਤਿਆਰ ਹੋ ਕੇ ਉੱਥੇ ਮਰੀਜ਼ਾਂ ਵਾਸਤੇ, ਲੋੜਵੰਦਾਂ ਵਾਸਤੇ, ਆਪਣੇ ਆਪ 'ਚ ਹੀ ਬੜਾ ਸ਼ਲਾਘਾਯੋਗ ਕਦਮ ਹੈ। ਤੇ ਬਾਬਾ ਜੀ, ਯਾਨੀ ਕਹਿ ਲਈਏ ਜਿਹੜੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਨੇ ਸਾਨੂੰ ਲੰਗਰਾਂ ਦੀ ਜੋ ਵਿਰਾਸਤ ਦੇ ਵਿੱਚ ਦਿੱਤੀ, ਜੋ ਹੁਕਮ ਕੀਤਾ ਹੈ, ਅਸੀਂ ਉਸ ਹੁਕਮ ਨੂੰ ਹੀ ਵਜਾ ਰਹੇ ਹਾਂ ਜੀ।
ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਸੱਚੇ ਸੌਦੇ 20 ਰੁਪਈਆਂ ਦਾ ਲੰਗਰ ਚਲਾਇਆ ਸੀ। ਜਿਹੜਾ ਉਹਨਾਂ ਦਾ 20 ਰੁਪਈਆਂ ਦਾ ਲੰਗਰ ਚਲਾਇਆ ਸੀ, ਉਹ ਸਾਰੇ ਵਰਲਡ ਦੇ ਵਿੱਚ ਹੀ, ਦੁਨੀਆ 'ਤੇ ਹੀ ਚੱਲ ਰਿਹਾ ਤੇ ਜਿੱਥੇ ਵੀ ਲੰਗਰ ਚੱਲਦਾ, ਉੱਥੇ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ।
ਬਾਬਾ ਜੀ, ਤੁਸੀਂ ਸੱਚੇ ਸੌਦੇ ਦੀ ਗੱਲ ਕੀਤੀ ਹੈ। ਪਾਕਿਸਤਾਨ ਦੇ ਵਿੱਚ ਇਸ ਵਕਤ ਸੇਵਾਵਾਂ ਚੱਲ ਰਹੀਆਂ ਨੇ ਜਿਹੜੀਆਂ ਗੁਰਦੁਆਰਾ ਇਹ ਆਪਣੇ ਤਰਨਤਾਰਨ ਸਾਹਿਬ ਦੀ ਜਾਂ ਕਿਹੜੀ ਬਾਬਾ ਜਗਤਾਰ ਸਿੰਘ ਦੀ ਰਹਿਨੁਮਾਈ ਹੇਠ ਤੁਹਾਡੇ ਜਿੰਨੀ ਵੀ ਸੰਗਤ ਜਿਹੜੇ ਨੇ, ਤੁਸੀਂ ਅੱਗੇ ਗੁਰਮੁਖ ਪਿਆਰੇ ਸਾਰੇ ਜਥੇਦਾਰ?
ਪਾਕਿਸਤਾਨ ਦੀ ਸੇਵਾ ਦੇਖਣ ਵਾਸਤੇ ਦਾਸ ਗਿਆ, ਨਾਲ ਇੱਕ ਅਮਰੀਕ ਸਿੰਘ ਸੀ, ਅਸੀਂ ਦੋ ਜਣੇ ਵੇਖਣ ਵਾਸਤੇ ਗਏ। ਜੀ। ਅਸੀਂ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕੀਤੇ ਤੇ ਉਹਨਾਂ ਨੂੰ ਸੇਵਾ ਦੀ ਹਾਂ ਕਰਤੀ। ਇਹ ਫਿਰ ਪਾਕਿਸਤਾਨ ਦੀ ਸੇਵਾ ਅੱਜ ਤੋਂ ਲਗਭਗ 15 ਸਾਲ ਪਹਿਲਾਂ ਮਿਲ ਗਈ। ਸਭ ਤੋਂ ਪਹਿਲਾਂ ਨਨਕਾਣਾ ਸਾਹਿਬ 200 ਕਮਰੇ ਦੀ ਸਰਾਂ ਬਣਾ ਕੇ ਦਿੱਤੀ ਗਈ। ਉਦੋਂ ਬਾਅਦ ਸਰੋਵਰ ਬਣਿਆ, ਉਦੋਂ ਬਾਅਦ ਸਰੋਵਰ ਤੇ ਬਰਾਂਡੇ ਬਣੇ। ਉਦੋਂ ਬਾਅਦ ਫਿਰ ਸੇਵਾ ਲਾਹੌਰ ਡੇਰਾ ਸਾਹਿਬ ਦੀਵਾਨ ਹਾਲ ਦੀ ਸੇਵਾ ਲੱਗੀ, ਜਿਹੜੀ ਕਿ ਹੁਣ ਨਿਰੰਤਰ ਚੱਲ ਰਹੀ ਆ।
ਇਹ ਬਾਬਾ ਜੀ ਕਦੋਂ ਦੀ ਗੱਲ ਹੈ ਜਦੋਂ ਤੁਸੀਂ ਉੱਥੇ ਪਹਿਲਾਂ ਮੁਆਇਨਾ ਕਰਨ ਗਏ, ਯਾਨੀ ਵੇਖਣ ਗਏ ਵੀ ਕੀ?
ਇਹ ਤੁਸੀਂ ਲਾ ਲਓ 2005 ਦੀ ਗੱਲ ਆ।
ਜੀ। ਬਾਬਾ ਜੀ, ਜਿਹੜਾ ਇੱਥੇ ਜਿਵੇਂ ਫਿਜ਼ੀਓਥੈਰੇਪਿਸਟ ਨੇ ਰੱਖੇ ਹੋਏ ਨੇ, ਤਿੰਨ ਨੇ ਡਾਕਟਰ ਨੇ, ਤੇ ਅਧਰੰਗ ਦੇ ਜਾਂ ਮਰੀਜ਼ ਨੇ, ਲਕਵੇ ਵਾਲੇ ਨੇ, ਰੀੜ੍ਹ ਦੀ ਹੱਡੀ ਜਾਂ ਲੱਤਾਂ ਗੋਡੇ ਮੋਢੇ ਦੁਖਦੇ ਰਹਿੰਦੇ ਨੇ, ਇਸ ਤਰ੍ਹਾਂ ਦੇ ਜਿਹੜੇ ਬੜੇ ਪੇਚੀਦਾ ਜਿਹੇ ਕੇਸ ਹੁੰਦੇ ਨੇ, ਤਾਂ ਉੱਥੇ ਕੋਈ ਸੇਵਾ, ਕੋਈ ਫੀਸ ਵੀ ਲੱਗਦੀ ਹੈ ਹਸਪਤਾਲ ਦੀ ਜਾਂ ਫ੍ਰੀ ਹੈ ਜੀ?
ਇਹ ਆਪਣੇ ਹਸਪਤਾਲ ਵਿੱਚ ਇਲਾਜ ਫ੍ਰੀ ਆ ਤੇ ਜਿਹੜੇ ਹੈਗਾ ਜੋ ਲੰਗਰ ਚੱਲਦਾ, ਲੰਗਰ ਵੀ ਫ੍ਰੀ ਦਿੱਤਾ ਜਾਂਦਾ। ਸਾਰਾ ਖਰਚਾ ਫ੍ਰੀ ਆ, ਕੋਈ ਚਾਰਜ ਨਹੀਂ ਲਿਆ ਜਾਂਦਾ। ਆਪਦੀ ਖੁਸ਼ੀ ਨਾਲ ਗੋਲਕ ਵਿੱਚ ਜੋ ਮਰਜ਼ੀ ਪੈਸਾ ਪਾ। ਘੱਟ ਤੋਂ ਘੱਟ ਨਾਮ 24 ਘੰਟਿਆਂ 'ਚ 2.5 ਘੰਟੇ ਜਪਣਾ ਚਾਹੀਦਾ, 1.5 ਘੰਟਾ ਸਵੇਰੇ, 1 ਘੰਟਾ ਸ਼ਾਮ ਨੂੰ, ਉਹਦਾ ਦਸਵੰਧ ਨਿਕਲ ਜਾਂਦਾ। ਨਹੀਂ, ਇੱਥੇ ਮਹਾਰਾਜ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਦੁੱਧ ਪੁੱਤ ਦਾ ਵਰ ਦਿੱਤਾ ਆ। ਇੱਥੇ ਖੁਰਾਣੇ ਪਿੰਡ ਦਾ ਦੁੱਧ ਜ਼ਿਆਦਾ ਹੁੰਦਾ, ਅਨਾਜ ਘੱਟ ਹੁੰਦਾ। ਦੁੱਧ ਪੁੱਤ ਦੇ ਵਰ ਕਾਰਨ ਇੱਥੇ ਲੋਕ ਬੜੀ ਸ਼ਰਧਾ ਨਾਲ ਉਹਨਾਂ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ। ਉਹ ਮੱਝਾਂ ਵੀ ਚੜ੍ਹਾਉਂਦੇ ਆ, ਗਊਆਂ ਵੀ ਚੜ੍ਹਾਉਂਦੇ ਆ। ਸਾਡੇ ਕੋਲ ਤਕਰੀਬਨ 15-16 ਮੱਝਾਂ ਨੇ, 10-12 ਗਊਆਂ ਨੇ। ਅਸੀਂ ਕਦੇ ਵੀ ਕੋਈ ਚੀਜ਼ ਮੁੱਲ ਨਹੀਂ ਲਈ, ਸਾਰੀ ਬਾਹਰੋਂ ਸੰਗਤ ਹੀ ਸੇਵਾ।
ਵਿਚਾਰ ਹੋਵੇ, ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਈ ਪੁੱਛਗਿੱਛ ਕਰਨੀ ਹੋਵੇ, ਸਕਰੀਨ ਤੇ ਹੇਠਾਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਦੇ ਨੰਬਰ ਚੱਲ ਰਹੇ ਨੇ, ਤੁਸੀਂ ਕਿਸੇ ਵੇਲੇ ਕੋਈ ਵੀ ਫੋਨ ਕਰਕੇ ਜਾਣਕਾਰੀ ਹਾਸਲ ਕਰ ਸਕਦੇ ਹੋ। ਦਿਓ ਇਜਾਜ਼ਤ ਸਾਹਿਬ ਸਿੰਘ ਵਿਰਕ ਨਾਭਾ ਨੂੰ। ਧੰਨਵਾਦ ਬਾਬਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।